ਆਮ ਆਦਮੀ ਪਾਰਟੀ ਦੀ ਪੰਜਾਬ ਦੇ ਵਿੱਚ ਸਰਕਾਰ ਬਣੀ ਨੂੰ ਤਿੰਨ ਸਾਲ ਪੂਰੇ ਹੋ ਗਏ ਨੇ, ਪਰੰਤੂ ਇਸ ਦੇ ਉੱਤੇ ਲਗਾਤਾਰ ਹੁਣ ਵਿਰੋਧੀਆਂ ਦੇ ਵੱਲੋਂ ਸਵਾਲ ਵੀ ਚੱਕੇ ਜਾ ਰਹੇ ਨੇ। ਰਾਜਾ ਵੜਿੰਗ ਦੇ ਵੱਲੋਂ ਪੋਸਟ ਸਾਂਝੀ ਕੀਤੀ ਗਈ ਹੈ। ਉਹਨਾਂ ਨੇ ਕਿਹਾ ਹੈ ਕਿ ਲੁੱਟਾਂ ਅਤੇ ਲੋਕਾਂ ਦੇ ਨੁਕਸਾਨ ਦੇ ਤਿੰਨ ਸਾਲ, ਹਫੜਾ ਦਫੜੀ ਅਤੇ ਕੁਸ਼ਾਸਨ ਦੇ ਤਿੰਨ ਸਾਲ, ਝੂਠ ਅਤੇ ਧੋਖੇ ਦੇ ਤਿੰਨ ਸਾਲ ਤੇ ਫੋਕੇ ਵਾਅਦੇ ਕਰਕੇ ਮੁੱਕਰ ਜਾਣ ਦੇ ਤਿੰਨ ਸਾਲ, ਪਛਤਾਵੇ ਦੇ ਤਿੰਨ ਸਾਲ, ਬਦਲਾਖੋਰੀ ਦੇ ਤਿੰਨ ਸਾਲ। ਅਰਥ ਵਿਵਸਥਾ ਹੋਵੇ ਜਾਂ ਕਾਨੂੰਨ ਵਿਵਸਥਾ, ਭਾਵੇਂ ਸਿਹਤ ਖੇਤਰ ਜਾਂ ਸਿੱਖਿਆ ਖੇਤਰ, ਭਾਵੇਂ ਰੁਜ਼ਗਾਰ ਹੋਵੇ ਜਾਂ ਨਿਵੇਸ਼ ਹੋਵੇ, ਚਾਹੇ ਕਾਰੋਬਾਰ ਹੋਵੇ, ਅਪਰਾਧ ਹੋਵੇ ਜਾਂ ਨਸ਼ਾ, ਕਿਸਾਨ ਹੋਵੇ ਜਾਂ ਮਜ਼ਦੂਰ, ਕਰਮਚਾਰੀ ਹੋਣ ਜਾਂ ਬੇਰੁਜ਼ਗਾਰ, ਆਪ ਸਰਕਾਰ ਹਰ ਜਗ੍ਹਾ ਤੇ ਫੇਲ। ਇਸਨੇ ਸਿਰਫ ਪੰਜਾਬ ਦੇ ਵਿੱਚ ਬਾਹਰੀ ਲੋਕਾਂ ਨੂੰ ਵਸਾਇਆ ਹੈ, ਜਿਵੇਂ ਪੁਰਾਣੇ ਸਮੇਂ ਦੇ ਬਸਤੀਵਾਦੀ ਕਬਜ਼ੇ ਵਾਲੀਆਂ ਕਲੋਨੀਆਂ ਦਾ ਸ਼ੋਸ਼ਣ ਕਰਦੇ ਸਨ, ਜਿਵੇਂ ਅੰਗਰੇਜ਼ਾਂ ਨੇ ਭਾਰਤ ਨੂੰ ਲੁੱਟਿਆ ਸੀ, ਬਿਲਕੁਲ ਉਸੇ ਤਰ੍ਹਾਂ ਹੀ ਆਪ ਨੇ ਪੰਜਾਬ ਦੇ ਸਰੋਤਾਂ ਦੀ ਦੁਰਵਰਤੋਂ ਕਰਕੇ ਅਤੇ ਇਸ ਨੂੰ ਬਰਬਾਦ ਕਰਕੇ ਨਾ ਸਿਰਫ ਪੰਜਾਬ ਨੂੰ ਆਰਥਿਕ ਅਤੇ ਵਿੱਤੀ ਤੌਰ ਤੇ ਲੁੱਟਿਆ ਹੈ, ਸਗੋਂ ਇਸਨੇ ਦਿੱਲੀ ਤੋਂ ਮਹੱਤਵਪੂਰਨ ਅਹੁਦਿਆਂ ਨੂੰ ਆਊਟਸੋਰਸ ਕਰਕੇ ਪੰਜਾਬ ਨੂੰ ਰਾਜਨੀਤਿਕ ਅਤੇ ਪ੍ਰਸ਼ਾਸਨ ਤੌਰ ਤੇ ਵੀ ਲੁੱਟਿਆ ਹੈ, ਜੋ ਕਿ ਸਿੱਧੇ ਤੌਰ ਤੇ ਪੰਜਾਬੀਆਂ ਦੇ ਕੋਲ ਹੋਣੇ ਚਾਹੀਦੇ ਨੇ। ਉੱਥੇ ਹੀ ਹੁਣ ਆਸ ਦੀ ਕਿਰਨ ਦਿਖਾਈ ਦੇ ਰਹੀ ਹੈ ਕਿ ਇਹਨਾਂ ਦੀ ਉਲਟੀ ਗਿਣਤੀ ਸ਼ੁਰੂ ਹੋ ਗਈ ਹੈ। ਤਿੰਨ ਸਾਲ ਬੀਤ ਗਏ ਨੇ ਤੇ ਦੋ ਹੋਰ ਬਾਕੀ ਨੇ ਤੇ ਦੋ ਸਾਲ ਕੁਝ ਜ਼ਿਆਦਾ ਲੰਮਾ ਸਮਾਂ ਨਹੀਂ ਹੈ, ਉਹ ਵੀ ਸਿਰਫ ਤਾਂ ਹੀ ਜੇਕਰ ਆਪ ਆਪਣਾ ਪੂਰਾ ਕਾਰਜਕਾਲ ਪੂਰਾ ਕਰ ਲੈਂਦੀ ਹੈ। ਇਸ ਦੀ ਬਹੁਤੀ ਸੰਭਾਵਨਾ ਬਚੀ ਨਹੀਂ। ਹਰ ਚੀਜ਼ ਦਾ ਹਿਸਾਬ ਲਿਆ ਜਾਵੇਗਾ, ਭਾਵੇਂ ਉਹ ਪੈਸੇ ਦਾ ਚੋਰੀ ਦਾ ਹੋਵੇ ਜਾਂ ਕਾਂਗਰਸੀ ਜਾਂ ਆਮ ਨਾਗਰਿਕ ਹੀ ਉਸ ਜਿਸ ਨੂੰ ਉਹਨੇ ਤੰਗ ਪਰੇਸ਼ਾਨ ਕੀਤਾ ਹੋਵੇ, ਤੇ ਹਰ ਪਰਿਵਰਤਨ ਲਿਆਉਣ ਦੀ ਹਵਾਵਾਂ ਵਗਣ ਲੱਗ ਪਈਆਂ ਨੇ, ਭਾਵੇਂ ਲਿਖ ਕੇ ਰੱਖ ਲਓ। ਤੇ ਦੱਸ ਦਈਏ ਕਿ ਹੁਣ ਉੱਥੇ ਹੀ ਰਾਜਾ ਵੜਿੰਗ ਦੇ ਵੱਲੋਂ ਪੰਜਾਬ ਸਰਕਾਰ ਦੇ ਉੱਤੇ ਤਿੱਖੇ ਨਿਸ਼ਾਨੇ ਸਾਧੇ ਨੇ ਤੇ ਉਹਨਾਂ ਨੇ ਪੋਸਟ ਪਾ ਕੇ ਉੱਥੇ ਹੀ ਆਮ ਆਦਮੀ ਪਾਰਟੀ ਨੂੰ ਹੁਣ ਲਲਕਾਰਿਆ ਹੈ, ਤੇ ਜਿਸ ਦੇ ਤਹਿਤ ਉਹਨਾਂ ਦਾ ਕਹਿਣਾ ਹੈ ਕਿ ਬਸ ਦੋ ਸਾਲ ਰਹਿ ਗਏ ਨੇ ਤੇ ਹੁਣ ਜਿਹੜੀ ਕਿ ਲੋਕਾਂ ਨੇ ਪੁੱਠੀ ਗਿਣਤੀ ਜਿਹੜੀ ਕਿ ਆਮ ਆਦਮੀ ਪਾਰਟੀ ਦੀ ਗਿਣਨੀ ਸ਼ੁਰੂ ਕਰ ਦਿੱਤੀ ਹੈ, ਤੇ ਹਜੇ ਵੀ ਜਿਹੜਾ ਕਿ ਇਹਨਾਂ ਦੋ ਸਾਲਾਂ ਦੇ ਵਿੱਚ ਪਤਾ ਨਹੀਂ ਕੀ ਕੁਝ ਦੇਖਣ ਨੂੰ ਮਿਲਣਾ ਹੈ। ਤੇ ਦੂਜੇ ਪਾਸੇ ਹੁਣ ਰਾਜਾ ਵੜਿੰਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਉੱਤੇ ਵਰਦੇ ਹੋਏ ਨਜ਼ਰ ਆ ਰਹੇ ਨੇ। ਅਤੇ ਲੋਕਾਂ ਦੇ ਨੁਕਸਾਨ ਦੇ ਤਿੰਨ ਸਾਲ, ਹਫੜਾ ਦਫੜੀ ਅਤੇ ਕੁਸ਼ਾਸਨ ਦੇ ਤਿੰਨ ਸਾਲ, ਝੂਠ ਅਤੇ ਧੋਖੇ ਦੇ ਤਿੰਨ ਸਾਲ ਤੇ ਫੋਕੇ ਵਾਅਦੇ ਕਰਕੇ ਮੁੱਕਰ ਜਾਣ ਦੇ ਤਿੰਨ ਸਾਲ, ਪਛਤਾਵੇ ਦੇ ਤਿੰਨ ਸਾਲ, ਬਦਲਾਖੋਰੀ ਦੇ ਤਿੰਨ ਸਾਲ। ਅਰਥ ਵਿਵਸਥਾ ਹੋਵੇ ਜਾਂ ਕਾਨੂੰਨ ਵਿਵਸਥਾ, ਭਾਵੇਂ ਸਿਹਤ ਖੇਤਰ ਜਾਂ ਸਿੱਖਿਆ ਖੇਤਰ, ਭਾਵੇਂ ਰੁਜ਼ਗਾਰ ਹੋਵੇ ਜਾਂ ਨਿਵੇਸ਼ ਹੋਵੇ, ਚਾਹੇ ਕਾਰੋਬਾਰ ਹੋਵੇ, ਅਪਰਾਧ ਹੋਵੇ ਜਾਂ ਨਸ਼ਾ, ਕਿਸਾਨ ਹੋਵੇ ਜਾਂ ਮਜ਼ਦੂਰ, ਕਰਮਚਾਰੀ ਹੋਣ ਜਾਂ ਬੇਰੁਜ਼ਗਾਰ, ਆਪ ਸਰਕਾਰ ਹਰ ਜਗ੍ਹਾ ਤੇ ਫੇਲ। ਇਸਨੇ ਸਿਰਫ ਪੰਜਾਬ ਦੇ ਵਿੱਚ ਬਾਹਰੀ ਲੋਕਾਂ ਨੂੰ ਵਸਾਇਆ ਹੈ, ਜਿਵੇਂ ਪੁਰਾਣੇ ਸਮੇਂ ਦੇ ਬਸਤੀਵਾਦੀ ਕਬਜ਼ੇ ਵਾਲੀਆਂ ਕਲੋਨੀਆਂ ਦਾ ਸ਼ੋਸ਼ਣ ਕਰਦੇ ਸਨ, ਜਿਵੇਂ ਅੰਗਰੇਜ਼ਾਂ ਨੇ ਭਾਰਤ ਨੂੰ ਲੁੱਟਿਆ ਸੀ, ਬਿਲਕੁਲ ਉਸੇ ਤਰ੍ਹਾਂ ਹੀ ਆਪ ਨੇ ਪੰਜਾਬ ਦੇ ਸਰੋਤਾਂ ਦੀ ਦੁਰਵਰਤੋਂ ਕਰਕੇ ਅਤੇ ਇਸ ਨੂੰ ਬਰਬਾਦ ਕਰਕੇ ਨਾ ਸਿਰਫ ਪੰਜਾਬ ਨੂੰ ਆਰਥਿਕ ਅਤੇ ਵਿੱਤੀ ਤੌਰ ਤੇ ਲੁੱਟਿਆ ਹੈ, ਸਗੋਂ ਇਸਨੇ ਦਿੱਲੀ ਤੋਂ ਮਹੱਤਵਪੂਰਨ ਅਹੁਦਿਆਂ ਨੂੰ ਆਊਟਸੋਰਸ ਕਰਕੇ ਪੰਜਾਬ ਨੂੰ ਰਾਜਨੀਤਿਕ ਅਤੇ ਪ੍ਰਸ਼ਾਸਨ ਤੌਰ ਤੇ ਵੀ ਲੁੱਟਿਆ ਹੈ, ਜੋ ਕਿ ਸਿੱਧੇ ਤੌਰ ਤੇ ਪੰਜਾਬੀਆਂ ਦੇ ਕੋਲ ਹੋਣੇ ਚਾਹੀਦੇ ਨੇ। ਉੱਥੇ ਹੀ ਹੁਣ ਆਸ ਦੀ ਕਿਰਨ ਦਿਖਾਈ ਦੇ ਰਹੀ ਹੈ ਕਿ ਇਹਨਾਂ ਦੀ ਉਲਟੀ ਗਿਣਤੀ ਸ਼ੁਰੂ ਹੋ ਗਈ ਹੈ। ਤਿੰਨ ਸਾਲ ਬੀਤ ਗਏ ਨੇ ਤੇ ਦੋ ਹੋਰ ਬਾਕੀ ਨੇ, ਤੇ ਦੋ ਸਾਲ ਕੁਝ ਜ਼ਿਆਦਾ ਲੰਮਾ ਸਮਾਂ ਨਹੀਂ ਹੈ, ਉਹ ਵੀ ਸਿਰਫ ਤਾਂ ਹੀ ਜੇਕਰ ਆਪ ਆਪਣਾ ਪੂਰਾ ਕਾਰਜਕਾਲ ਪੂਰਾ ਕਰ ਲੈਂਦੀ ਹੈ। ਇਸ ਦੀ ਬਹੁਤੀ ਸੰਭਾਵਨਾ ਬਚੀ ਨਹੀਂ। ਹਰ ਚੀਜ਼ ਦਾ ਹਿਸਾਬ ਲਿਆ ਜਾਵੇਗਾ, ਭਾਵੇਂ ਉਹ ਪੈਸੇ ਦਾ ਚੋਰੀ ਦਾ ਹੋਵੇ ਜਾਂ ਕਾਂਗਰਸੀ ਜਾਂ ਆਮ ਨਾਗਰਿਕ ਹੀ ਉਸ ਜਿਸ ਨੂੰ ਉਹਨੇ ਤੰਗ ਪਰੇਸ਼ਾਨ ਕੀਤਾ ਹੋਵੇ, ਤੇ ਹਰ ਪਰਿਵਰਤਨ ਲਿਆਉਣ ਦੀ ਹਵਾਵਾਂ ਵਗਣ ਲੱਗ ਪਈਆਂ ਨੇ, ਭਾਵੇਂ ਲਿਖ ਕੇ ਰੱਖ ਲਓ। ਤੇ ਦੱਸ ਦਈਏ ਕਿ ਹੁਣ ਉੱਥੇ ਹੀ ਰਾਜਾ ਵੜਿੰਗ ਦੇ ਵੱਲੋਂ ਪੰਜਾਬ ਸਰਕਾਰ ਦੇ ਉੱਤੇ ਤਿੱਖੇ ਨਿਸ਼ਾਨੇ ਸਾਧੇ ਨੇ ਤੇ ਉਹਨਾਂ ਨੇ ਪੋਸਟ ਪਾ ਕੇ ਉੱਥੇ ਹੀ ਆਮ ਆਦਮੀ ਪਾਰਟੀ ਨੂੰ ਹੁਣ ਲਲਕਾਰਿਆ ਹੈ, ਤੇ ਜਿਸ ਦੇ ਤਹਿਤ ਉਹਨਾਂ ਦਾ ਕਹਿਣਾ ਹੈ ਕਿ ਬਸ ਦੋ ਸਾਲ ਰਹਿ ਗਏ ਨੇ ਤੇ ਹੁਣ ਜਿਹੜੀ ਕਿ ਲੋਕਾਂ ਨੇ ਪੁੱਠੀ ਗਿਣਤੀ ਜਿਹੜੀ ਕਿ ਆਮ ਆਦਮੀ ਪਾਰਟੀ ਦੀ ਗਿਣਨੀ ਸ਼ੁਰੂ ਕਰ ਦਿੱਤੀ ਹੈ, ਤੇ ਹਜੇ ਵੀ ਜਿਹੜਾ ਕਿ ਇਹਨਾਂ ਦੋ ਸਾਲਾਂ ਦੇ ਵਿੱਚ ਪਤਾ ਨਹੀਂ ਕੀ ਕੁਝ ਦੇਖਣ ਨੂੰ ਮਿਲਣਾ ਹੈ। ਤੇ ਦੂਜੇ ਪਾਸੇ ਹੁਣ ਰਾਜਾ ਵੜਿੰਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਉੱਤੇ ਵਰਦੇ ਹੋਏ ਨਜ਼ਰ ਆ ਰਹੇ ਨੇ।